ਸ਼ੁਭਰੀਤ ਮੇਰੇ ਨਾਲ ਹੀ ਲੁਕੀ ਆ, ਜੇ ਮੰਮੀ ਨੇ ਗਾਲਾਂ ਕੱਢਣੀਆਂ, ਗਾਲੀ ਗਲੋਚ ਕਰਨਾ ਮੰਮੀ ਨੇ ਆ ਕੇ। ਪਾਣੀ ਪੀ ਲਓ। ਚੁੰਨੂ ਦਾ parcel ਪੋਂਪਮ ਕਿੱਟ ਆ ਗਈ ਉਹਦੀ ਜਿਹੜੀ ਕਹਿੰਦੀ ਸੀ। ਨੂੰ ਤੇ ਚਾਹ ਡੁੱਲ ਗਈ ਸੀ ਹੈਂ ਚੁੰਨੂ, ਗਰਮ ਗਰਮ ਚਾਹ ਇਹਨੇ ਡੋਲਤੀ ਸੀ। ਆ ਵੇਖੋ ਹੁਣ ਇੱਥੇ ਟੁੱਥਪਿਕ ਉਹ ਲਾਈਏ, ਕੋਲਗੇਟ ਲਗਾਈਏ।
ਆ ਗਈ ਇਹ ਕਿਹੜੀ ਚੀਜ਼?
ਹੋਰ ਚੀਜ਼ ਇੱਕ ਹੋਰ ਚੀਜ਼ ਅੱਛਾ।
ਹਾਂ, ਉਹ ਭਰਾਵਾ, ਮੈਂ ਕਿਹਾ ਪਤਾ ਨਹੀਂ ਕਿਹੜੀ ਚੀਜ਼ ਹੈ। ਇਹ ਨਿਕਲਿਆ ਵਿੱਚੋਂ ਤੇ ਮੈਂ ਹੈਰਾਨ ਆ ਵੀ ਆਹ ਡੱਬਾ ਮੈਂ ਐਕਸਪੈਕਟ ਨਹੀਂ ਸੀ ਕੀਤਾ ਵੀ ਆਹ ਨਿਕਲਿਆ।
ਇਹ ਡੱਬਾ।
ਇਹ ਆ ਵੇਖੋ, ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦੇ ਵਲੋਗ ਦੀ ਸ਼ੁਰੂਆਤ ਹੋ ਰਹੀ ਹੈ ਦੀਵਾਲੀ ਦੀਆਂ ਸਫਾਈਆਂ ਤੋਂ। ਟੀੜੀ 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 ਟੀੜੀ। ਸਾਰਾ ਸਮਾਨ ਅਸੀਂ ਕੱਢ ਕੇ ਸਿੱਟਦਾ ਬਾਹਰ ਤੇ ਬੈੱਡ ਬੁੱਡ ਸਾਫ਼ ਕਰਨ ਲੱਗੇ ਆ ਤੇ ਮੰਮੀ ਦਾ ਆ ਕੇ ਰਿਐਕਸ਼ਨ ਵਿਖਾਵਾਂਗੇ।
ਹੁਣ
ਬਿਨਾਂ ਦੱਸੇ ਅਸੀਂ ਕਰ ਲਿਆ ਸਾਰਾ ਕੁਝ ਕੱਢਦਾ। ਦੋਵੇਂ ਬੈੱਡ ਖਾਲੀ ਕਰਤੇ ਨੇ, ਉਧਰ ਸਾਹਮਣੇ ਵਾਲੇ ਤੇ ਇੱਧਰ ਵਾਲਾ ਵੀ, ਸਾਡੇ ਵਾਲਾ ਬਚਿਆ ਉਹ ਬਾਅਦ ਚ ਕਰਾਂਗੇ।
ਮੈਂ ਕੁਮਨ ਕੁਛ ਕਿਹਾ ਚੱਕ ਭੱਜ ਲਾਂਗੇ ਮਾਰ।
ਪੋਟਲੀਆਂ ਬੰਨੀਆਂ ਹੋਈਆਂ ਐਵੇਂ ਲੈ ਕੇ ਖਿਸਕ ਜਾਣਾ ਜੇ ਕੁਛ ਕਿਹਾ ਕਿਸੇ ਨੇ।
ਜਾਓ ਕਰ ਜਾ, ਝਾੜੂ ਲੈ ਕੇ ਆਓ।
ਤੇ ਹੁਣ ਫਿਲਹਾਲ ਅਸੀਂ ਪਹਿਲਾਂ ਇਹਨਾਂ ਨੂੰ ਸਾਫ਼ ਕਰਾਂਗੇ, ਉਹ ਮਾਰਾਂਗੇ ਕੀ ਕਹਿੰਦੇ ਨੇ ਝਾੜੂ, ਫਿਰ ਗਿੱਲੀ ਲੀਰ ਮਾਰ ਕੇ ਸਾਫ਼ ਕਰਾਂਗੇ। ਜੇ ਕੋਈ ਹੋਰ ਤੁਹਾਡੇ ਕੋਲ ਹੈਗਾ ਸੁਜੈਸ਼ਨ ਉਹ ਵੀ ਕਰ ਦਿਓ ਵੀ ਕਿਵੇਂ ਸਾਫ਼ ਕਰੀਦੇ ਨੇ ਬੈੱਡ, ਅਸੀਂ ਉਹ ਵੀ ਕਰ ਲਾਂਗੇ। ਅਸੀਂ ਇਹਦੇ ਵਿੱਚ ਇੱਕ ਬੋਡੀ ਰੱਖੀ ਹੋਈ ਸੀ ਜਿੰਦਾ, ਹੁਣ ਕੱਢ ਕੇ ਅਸੀਂ ਬਾਹਰ ਰੱਖੀਏ, ਤੁਸੀਂ ਸਮਝ ਹੀ ਗਏ ਹੋਵੋਗੇ।
ਕਾਕੇ ਨੂੰ ਐਵੇਂ ਲੈ ਕੇ ਉਧਰ ਪਿੱਛੇ ਪਿੱਛੇ ਪਾ ਦੇਣੀ ਸੀ।
ਤੇ ਜਦੋਂ ਛੇ ਮਹੀਨੇ ਬਾਅਦ ਜਾਂ ਹਨਾ ਧੁੱਪਾਂ ਚੜ੍ਹਦੀਆਂ ਸੀ ਤੇ ਮੰਮੀ ਕੇ ਪੇਟੀ ਵਾਲਾ ਸਾਰਾ ਸਮਾਨ ਕੱਢ ਕੇ ਸੁਕਾਉਂਦੇ ਸੀ, ਉਦੋਂ ਇੰਨਾ ਮਜ਼ਾ ਆਉਂਦਾ ਸੀ ਹਨਾ।
ਪ੍ਰੈਸ਼ਰ ਵਾਲੀ।
ਕੁਛ ਕੁਛ ਅਜੀਬ ਅਜੀਬ ਚੀਜ਼ਾਂ ਲੱਭਦੀਆਂ ਸੀ ਵਿੱਚੋਂ, ਜਿਵੇਂ ਚੁੰਨੀਆਂ ਲੱਭ ਗਈਆਂ ਗੋਟੇ ਵਾਲੀਆਂ, ਮੈਂ ਤੇ ਉਹ ਲੈ ਲੈ ਕੇ ਵੇਖਦੀ ਹੁੰਦੀ ਸੀ ਮੰਮੀ ਦੇ ਵਿਆਹ ਵਾਲੀ ਚੁੰਨੀ। ਤੇ ਹੁਣ ਜਿਵੇਂ ਅਸੀਂ ਲੱਗੇ ਆ ਇੱਥੇ ਸਫਾਈ ਕਰਨ ਵਾਸਤੇ, ਕੱਢਣ ਵਾਸਤੇ ਸਮਾਨ ਸਮੂਨ, ਤੇ ਸ਼ੁਭਰਾ ਸ਼ੁਭਰੀਤ ਆਈ ਪਹਿਲਾਂ ਪਹਿਲਾਂ, ਕਹਿੰਦੀ ਵੀ ਤੁਹਾਡੀਆਂ ਨਾ ਪੱਗਾਂ ਵਾਲੀਆਂ ਟੋਕਰੀਆਂ ਨਾ ਭਰੀਆਂ ਹੁੰਦੀਆਂ ਸੀ, ਕਹਿੰਦੀ ਹੁਣ ਗਿਣਵੀਆਂ ਚੁਣਵੀਆਂ ਪੱਗਾਂ ਰਹਿ ਗਈਆਂ ਨੇ, ਪੱਗਾਂ ਕਿੱਥੇ ਗਈਆਂ ਦੀਦੀ? ਮੈਂ ਕਿਹਾ ਵਿਆਹ ਵਿੱਚ ਲੱਗ ਲੁੱਗ ਗਈਆਂ ਹੋਣੀਆਂ ਨੇ। ਤੇ ਆ ਕੱਲਾ ਹੀ ਬੈਗ ਨਾ ਉਹ ਕੱਲੇ ਇੱਕ ਬਾਕਸ ਦੇ ਵਿੱਚ ਪਿਆ ਸੀ, ਇਹ ਵਾਲੇ ਬਾਕਸ ਦੇ ਵਿੱਚ ਇੱਕ ਬੈਗ।
ਪੱਗਾਂ ਵੇਖੋ।
ਤੇ ਇਹ ਵੇਖੋ ਪੱਗਾਂ ਹੀ ਪੱਗਾਂ, ਓ ਮਾਈ ਗੋਡ।
ਐ ਵਾਲੀ ਪੱਗ ਕਹਿੰਦੀ ਤੁਹਾਨੂੰ ਉਹ।
ਇਹ ਵਾਲੀ ਪੱਗ ਕਹਿੰਦੀ ਸੀ ਨਾ ਤੂੰ, ਇਹ ਵੇਖ ਲੈ ਹੁਣ ਧੋਈ ਜਾਈ ਜਿੰਨੀਆਂ ਮਰਜ਼ੀ ਸ਼ੌਂਕ ਨਾਲ।
ਹਾਂ।
ਇਹ ਪੂਰਾ ਟੈਚੀ ਪੱਗਾਂ ਦਾ ਭਰਿਆ ਪਿਆ, ਓ ਮੇਰੇ ਰੱਬਾ। ਤੇ ਸਾਨੂੰ ਯਾਦ ਹੀ ਨਹੀਂ ਵੀ ਪੱਗਾਂ ਇਹਦੇ ਵਿੱਚ ਪਈਆਂ ਨੇ, ਨਵੀਆਂ ਨਵੀਆਂ ਪੱਗਾਂ।
ਦੇਖ ਲੋ।
ਇਹਨਾਂ ਨੂੰ ਹੁਣ ਧੋ ਧੂ ਕੇ ਜਿਹੜੀਆਂ ਪੁਰਾਣੀਆਂ ਨੇ ਨਾ ਉਹ ਇਹਨਾਂ ਨੂੰ ਬੰਨਣ ਨੂੰ ਦਵਾਂਗੇ, ਨਵੀਆਂ ਵਿੱਚ ਰੱਖਾਂਗੇ ਹੈਨਾ।
ਠੀਕ ਹੈ।
ਭਾਬੀ ਜੀ ਕੱਛੀ, ਭਾਬੀ ਜੀ ਨੰਨੂ ਦੀ ਕੱਛੀ, ਭਾਬੀ ਜੀ,
ਐਵੇਂ ਹੀ ਕਰਨਾ ਹੁਣ, ਪਰ ਸਾਰੀਆਂ ਨਹੀਂ ਕੱਢਣੀਆਂ ਹੈਗੀਆਂ ਯਾਰ, ਖਲਾਰਾ ਪਾ ਛੱਡ ਯਾਰ। ਮੇਰੇ ਹੱਥ 'ਚ ਕੁਛ ਲੱਗ ਗਿਆ ਉਂਗਲੀ 'ਚ।
ਭਾਬੀ ਜੀ ਹਾਕਮ ਦੀ ਕੱਛੀ
ਇਹਨੂੰ ਇਹਨੂੰ
ਲੈ ਜਾ, ਮੈਂ ਨਾਲ ਲੈ ਕੇ ਖੜੀ ਆ ਉਧਰ। ਲੈ, ਇਹ ਨੰਨੂ ਦਾ ਵਾਕਰ ਵੇਖੋ
ਕਿੱਥੇ ਹੈ?
ਫੜੋ ਫੜੋ ਦੀਦੀ।
ਪੁਰਾਣਾ,
ਮੈਂ ਕਹਿ ਰਿਹਾ ਸੀ ਕਾ ਹਾਕਾ ਤੇਰਾ ਮਿਲ ਗਿਆ ਹਾਕਾ।
ਐ ਹੁਣ ਅਧਿਰਾਜ ਦੇ ਕੰਮ ਆਏਗਾ ਵਾਕਰ। ਤੇ ਹੁਣ ਖਲਾਰੇ ਅਸੀਂ ਐਨੇ ਪਾਏ ਨੇ ਨਾ, ਵੇਖਣ ਵਾਲਾ ਹੈ ਨਹੀਂ ਮਾਹੌਲ, ਬੇਹੋਸ਼ ਹੋਣ ਵਾਲੀ ਗੱਲ ਏ।
ਬੇਹੋਸ਼ ਹੋਣ ਵਾਲੀ ਕੰਮ ਹੋ ਗਈ।
ਕੱਪੜੇ ਕੁਪੜੇ ਵੇਖ ਕੇ ਤੇ ਅਸੀਂ ਉਧਰ ਵੀ ਸਾਰੇ ਕੱਢ ਕੇ ਕੱਪੜੇ ਉਹ ਸਾਹਮਣੇ ਵਾਲੇ ਕਮਰੇ ਦੇ ਵਿੱਚ ਕੱਢ ਕੇ ਬਾਹਰ ਰੱਖ ਕੇ ਆਏ ਆ।
ਤੁਸੀਂ ਮੇਰੇ ਨਾ ਬਣਾਈ ਜਾਓ, ਮੈਂ ਚੁੰਨੀ ਵੀ ਨਹੀਂ ਲਈ।
ਹੁਣ ਸਾਡਾ ਟੈਚੀ ਉਲਟ ਚੱਲਿਆ ਸੀ, ਵਲੋਗ ਬਣਾਉਂਦੇ ਬਣਾਉਂਦੇ ਟੈਚੀ ਪਲਟ ਗਿਆ ਸੀ ਪੱਗਾਂ ਵਾਲਾ, ਮਸੀਂ ਸਾਂਭਿਆ ਅਸੀਂ, ਹੁਣ ਰੱਖਣ ਲੱਗੇ ਆ ਇੱਥੇ।
ਮੇਰੀ ਨਾ
ਤੇ ਇੱਧਰ ਅਧਿਰਾਜ ਦੀ ਨਿੱਕਰ ਲੈਣ ਆਈ ਹੈ, ਅਧਿਰਾਜ ਨੂੰ ਅਸੀਂ ਉੱਧਰ ਭੇਜਿਆ ਹੋਇਆ। ਤੇ ਇੱਧਰ ਵੇਖੋ ਚੁੰਨੂ ਆਪੇ ਹੀ ਅਲਮਾਰੀ ਖੋਲ ਕੇ ਨਿੱਕਰ ਲੈ ਰਿਹਾ।
ਮਿਲ ਗਿਆ।
ਕਿਹੜੀ ਨਿੱਕਰ ਲਈ ਵਹਾਈ?
ਹਾਂ ਹਾਂ ਆ ਦੇ।
ਇਹ ਨਿੱਕਰ ਏ, ਪਜਾਮੀ ਏ, ਨਿੱਕਰ ਲੈ।
ਹਾਂ ਆ ਆ ਫਿਰ ਵੀ ਤਾਂ ਮਿਲ ਹੀ ਗਿਆ।
ਐ ਵੇਖ ਇੱਧਰ, ਇੱਧਰੋਂ ਹੂੰ
ਲੈ ਲਓ ਲੈ ਲਓ। ਆ ਨਹੀਂ ਕਿ ਨਿੱਕਰ ਇੱਧਰ ਰੱਖਾਂ, ਆ ਨਹੀਂ ਕਿ ਨਿੱਕਰ ਇੱਧਰ ਰੱਖਾਂ।
ਐ ਵੇਖ, ਇਹ ਲੈ ਜਾ, ਚੱਲ ਜਾ। ਤੇ ਇਹ ਵਾਲੇ ਕਮਰੇ ਦੀ ਅਸੀਂ ਬਾਅਦ ਚ ਕਰਾਂਗੇ ਸਫਾਈ, ਪਹਿਲਾਂ ਇਹ ਦੋਵਾਂ ਕਮਰਿਆਂ ਦੀਆਂ ਕਰ ਲਈਏ। ਤੇ ਇਹ 'ਚ ਵੀ ਬਹੁਤ ਕੁਝ ਨਿਕਲਿਆ ਵੈਸੇ। ਇਹ ਨਿਕਲਿਆ ਇੱਕ ਮੰਨੀ ਦੇ ਡੈਕੋਰੇਸ਼ਨ ਦਾ ਸਮਾਨ। ਇਹ ਬਬਲੇ ਦੇ ਵਿਆਹ ਤੇ ਅਸੀਂ ਲੱਭਦੇ ਰਹਿ ਗਏ ਹਨਾ।
ਤੁਸੀਂ ਤੇ ਕਹਿੰਦੇ ਸੀ ਆਂਟੀ ਗਈ।
ਆਂਟੀ ਇੱਥੇ ਇੱਕ ਤੇ ਸ਼ੁਭਰੀਤ ਨਾ ਮੇਰੇ ਨਾਲ ਉਹ ਬੜਾ ਕਰਦੀ, ਕਹਿੰਦੀ ਤੁਸੀਂ ਤੇ ਕਹਿੰਦੇ ਸੀ ਆਂਟੀ ਗਈ, ਆਂਟੀ ਥੱਲੇ ਹੀ ਹੈ। ਪਰ ਮੈਂ ਕਿਹੜਾ ਵੇਖ ਕੇ ਆਈ ਸੀ ਵੀ ਆਂਟੀ ਗਈ ਕਿ ਨਹੀਂ, ਮੈਂ ਤੇ ਗੈਸ ਲਾਇਆ ਸੀ।
ਝੂਠ ਬੋਲੀ ਜਾਂਦੇ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਲੱਗਿਆ ਤਿਆਰ ਤਿਉਰ ਹੋਈ ਅਗਲੀ, ਸਿਰ ਸੁਰ ਵਾਹਿਆ ਤੇ ਉਹਨੇ ਜਾਣਾ ਹੈ। ਤੇ ਫੇਰ ਵਾਪਸ ਮੁੱਦਿਆਂ ਤੇ ਆਂਦੇ ਹੋਏ ਹੈਂ। ਹਾਂਜੀ, ਤੇ ਹੁਣ ਅਸੀਂ ਲੁਕੀਆਂ ਹੋਈਆਂ ਖਲਾਰਾ ਪਾ ਕੇ।
ਦੱਸ ਕਿਹੜਾ ਸਲਾਹ
ਸ਼ੁਭਰੀਤ ਮੇਰੇ ਨਾਲ ਹੀ ਲੁਕੀ ਆ, ਜੇ ਮੰਮੀ ਨੇ ਗਾਲਾਂ ਕੱਢਣੀਆਂ, ਗਾਲੀ ਗਲੋਚ ਕਰਨਾ ਮੰਮੀ ਨੇ ਆ ਕੇ। ਪਾਣੀ ਪੀ ਲਓ। ਚੱਲ ਮੇਰੀ ਵੀ ਬਣਾ। ਲੁਕੀਆਂ ਹੋਈਆਂ ਮੈਂ, ਆ ਲੈਣ ਦੋ ਮੰਮੀ ਨੂੰ ਅੰਦਰ। ਮੰਮੀ ਨੇ ਕਹਿਣਾ ਮੇਰਾ ਸਿੰਘਾਸਣ ਕਿੱਥੇ ਗਿਆ। ਅੱਜ ਅਸੀਂ ਮੰਮੀ ਦਾ ਸਿੰਘਾਸਣ ਖੇਰੂ ਖੇਰੂ ਕੀਤਾ ਪਿਆ। ਤੇਰੀ ਨਹੀਂ ਆਂਦੀ, ਮੇਰੀ ਆ ਰਹੀ ਹੈ। ਐ ਵੇਖੋ ਹੁਣ ਕਿਵੇਂ ਲੁਕੀ, ਪੈਂਟ ਲੈ ਗਈ, ਪੈਂਟ ਪਿੱਛੇ ਲੁਕੀ ਹੁਣ ਮੇਰੇ ਵੀ ਪਵਾਏਗੀ।
ਮਨਪ੍ਰੀਤ।
ਹਾਂਜੀ,
ਚੁੰਨੂ ਤਲਾਈਆਂ ਕੋਠੇ ਤੇ ਪੁੱਤ ਪਾ ਸੁੱਕਣੇ।
ਅੱਛਾ ਇੱਧਰ ਹੀ ਬਹਿ ਗਏ ਹੋ, ਸ਼ੁਕਰ ਹੈ ਉੱਧਰ ਖਲਾਰਾ ਵੇਖਿਆ ਨਹੀਂ ਲੱਗਦਾ ਅਜੇ।
ਓਹੋ,
ਉਹ ਮੈਂ ਕਿਹਾ ਤਲਾਈਆਂ ਚੁੰਨੂ ਦੇ ਕੋਠੇ ਤੇ ਪਾ ਕੇ ਆਵੇ।
ਇਹਦਾ ਨਹੀਂ ਵੇਖਣ ਲੱਗ ਗਿਆ।
ਉਹ ਘਰ ਹੁੰਦਾ ਤੇਰਾ ਪਿਓ ਤੇ ਤਾਂ ਸਿਰ ਪਵਾ ਦਿੰਦਾ, ਫਿਰ ਨਾ ਆਖਿਓ ਜੇ ਬਾਅਦ ਵਿੱਚ ਇੰਜ ਹੋ ਗਿਆ, ਹੋ ਗਿਆ ਥੱਕ।
ਨਾ ਥੱਕ ਗਿਆ ਹੋ ਗਿਆ।
ਡੈਡੀ ਦਾ ਟਾਈਮ ਹੀ ਨਹੀਂ ਲੱਗਦਾ, ਅਸੀਂ ਕੀ ਕਰੀਏ। ਅੱਜ ਵੀ ਡੈਡੀ ਨੇ ਕਿਤੇ ਜਾਣਾ, ਕੱਲ ਵੀ ਜਾਣਾ, ਫਿਰ ਤੇ ਧੁੱਪਾਂ ਨਹੀਂ ਚੜਨੀਆਂ ਹੈਗੀਆਂ।
ਮੈਂ ਕਿਹਾ ਹੋਰ।
ਤੇ ਹੁਣ ਆਇਆ ਨੰਨੂ ਦਾ parcel, ਪੋਂਪਮ ਕਿੱਟ ਆ ਗਈ ਉਹਦੀ ਜਿਹੜੀ ਕਹਿੰਦੀ ਸੀ। ਇੰਨੀ ਜਾਨ ਖਾਧੀ ਪਈ ਸੀ ਨਾ ਕਿੱਟ ਪਿੱਛੇ ਉਹਨੇ ਬਹੁਤ ਜ਼ਿਆਦਾ, ਤੇ ਉਹ ਹੁਣ ਮੈਂ ਲੈ ਕੇ ਆਈ ਹਾਂ। ਤੇ ਹੁਣ ਮੰਮੀ ਕੇ ਵੀ ਉਹਦੇ ਲਈ ਸਮਾਨ ਲੈ ਕੇ ਆਏ ਨੇ, ਕਲਰਸ ਪਤਾ ਨਹੀਂ ਕੀ ਕੁਛ ਲੈ ਕੇ ਆਏ ਨੇ
बात करना है, तेरे बताता हूँ क्या है।
ਜੀ। ਤੇ ਆ ਨੰਨੂ ਨੂੰ ਉਹੀ ਸ਼ੌਂਕ ਚੜਿਆ ਹੋਇਆ ਜਿਹੜਾ ਕਦੇ ਸਾਨੂੰ ਹੁੰਦਾ ਸੀ। ਇਹ ਵੇਖ ਕੇ ਖਲਾਰੇ ਜੇ ਚੀਜ਼ਾਂ ਦੀਆਂ, ਕਿੰਨੀਆਂ ਸਮਾਨ ਚੱਕ ਕੇ ਲੈ ਗਈ ਇੱਥੋਂ ਐ। ਤੇ ਇਹ ਨੰਨੇ, ਇਹ ਤੇਰੇ ਪਾਪਾ ਦਾ ਗਿਟਾਰ ਏ, ਵਿਖਾਈ।
ਵੇਖਾਂ।
ਇਹ ਇਹਨਾਂ ਨੂੰ ਮਿਲਿਆ ਸੀ ਕੰਪਨੀ ਵੱਲੋਂ,
ਖੋਲ ਕੇ ਵੇਖ ਲੈ।
ਜਿਹੜਾ ਇਹਨਾਂ ਨੇ ਅਜੇ ਤੱਕ ਚਲਾਇਆ ਹੀ ਨਹੀਂ।
ਖੋਲ ਕੇ ਵੇਖ ਲੈ।
ਨਾ ਸ਼ਬਰੀਤ ਕਹਿੰਦੇ ਸੀ ਤੁਹਾਡੀ ਪ੍ਰੀ ਵੈਡਿੰਗ ਤੇ ਲੈ ਕੇ ਚੱਲਾਂਗੇ, ਲੈ ਕੇ ਹੀ ਨਹੀਂ ਗਏ, ਭੁੱਲ ਗਏ।
ਤੇ ਲੈ ਕੇ ਵੀ ਆਉਣਗੇ।
ਇਹਨਾਂ ਦੀ ਪ੍ਰੀ ਵੈਡਿੰਗ ਤੇ ਲੈ ਕੇ ਜਾਣਾ ਸੀ। ਅਸੀਂ ਕਿਹਾ ਫੋਟੋ ਖਿਚਵਾਉਣਗੇ ਹਨਾ ਕਰ ਕਰ ਲੈ ਕੇ ਹੱਥ ਦੇ ਵਿੱਚ, ਤੇ ਬਸ ਚੇਤੇ ਹੀ ਨਹੀਂ ਰਿਹਾ ਹੈਗਾ।
ਭਾਜੀ ਤੇ ਕੀ ਕਹਿੰਦਾ, ਪ੍ਰੀ ਵੈਡਿੰਗ ਤੇ ਖਿਚਵਾਈ ਲਓ ਤੇਰਾ ਕਮਰੇ 'ਚ।
ਜਾ ਪਰਾਂ।
ਹਾਂ, ਉਹ ਉਹਨਾਂ ਦਾ ਸੀ, ਇਹਨਾਂ ਦਾ ਨਹੀਂ ਸੀ ਹੈਗਾ। ਤੇ ਅਜੇ ਵੀ ਬਹੁਤ ਖਲਾਰਾ ਪਿਆ ਹੋਇਆ ਸਾਡਾ ਜੀ। ਤੇ ਹੁਣ ਅਸੀਂ ਥੋੜੇ ਜਿਹੇ ਫ੍ਰੀ ਹੋਏ ਆ, ਖਲਾਰਾ ਖਲੂਰਾ ਸਾਰਾ ਚੱਕਤਾ ਇੱਥੋਂ, ਪਰ ਫੇਰ ਵੀ ਉਵੇਂ ਹੀ ਆ।
ਚੁੰਨੂ ਵਿਚਾਰੀ, ਚੁੰਨੂ ਤੇ ਚਾਹ ਡੁੱਲ
ਵੇਖੋ ਇੱਧਰ, ਪਰ ਇਹ ਨੰਨੂ ਨੇ ਨਾ, ਇਹ ਵੇਖੋ, ਇਹ ਨੰਨੂ ਨੇ ਵੇਖੋ ਖਲਾਰਾ ਪਾਇਆ ਇੱਧਰ ਕਲਰ ਦੇ ਨਾਲ, ਉਹ ਜਿਹੜੇ
ਹੋ ਯਾਰ,
ਉਹਨੇ ਚੁੰਨੂ ਤੇ ਚਾਹ ਡੁੱਲ ਗਈ।
ਟਿਊਬਸ ਕਲਰ। ਤੇ ਇਹ ਨੰਨੂ ਨੇ ਇਹ ਵੇਖੋ ਇੱਧਰ ਖਲਾਰਾ ਪਾਇਆ ਸਾਰਾ ਟਿਊਬਸ ਦੇ ਨਾਲ, ਟਿਊਬ ਕਲਰ ਦੇ ਨਾਲ। ਤੇ ਇਹ ਸਾਰਾ ਅਸੀਂ ਇੱਥੋਂ ਚੱਕਿਆ ਵੈ। ਤੇ ਇੱਧਰ ਕਾਕਾ ਸੁੱਤਾ ਪਿਆ ਤੇ ਮੰਮੀ ਵੀ ਲੰਮਾ ਪਏ ਨੇ। ਤੇ ਅੱਜ ਦੀ ਤਾਜ਼ਾ ਖਬਰ, ਦੁੱਖ ਭਰੀ ਘਟਨਾ, ਚੁੰਨੂ ਤੇ ਚਾਹ ਡੁੱਲ ਗਈ ਸੀ। ਹੈਂ ਚੁੰਨੂ, ਗਰਮ ਗਰਮ ਚਾਹ ਇਹਨੇ ਡੋਲਤੀ ਸੀ। ਆ ਵੇਖੋ ਹੁਣ ਇੱਥੇ ਟੁੱਥਪਿਕ ਉਹ ਲਾਈਏ, ਕੋਲਗੇਟ ਲਗਾਈਏ, ਡੋਲੀ ਐਨੇ ਆ ਸ਼ਖਸ ਨੇ।
ਐਨੇ ਡੋਲਿਆ।
ਇਹ ਵੇਖੋ ਗੁਨੇਗਾਰ ਬੈਠਾ ਇੱਥੇ।
ਮੰਮਾ, ਹੁਣ ਖੋਲੀਏ?
ਹਾਂਜੀ, ਇਹ ਵੇਖੋ ਇਹਦਾ ਹਾਲ, ਇਹਦਾ ਹਾਲ ਵੇਖੋ, ਇਹਦੇ ਹੱਥ ਵੇਖੋ।
ਤਾਜ਼ੇ ਖੋਲੀਏ।
ਮੁਸਕਾਨ ਦੇ ਨਹੀਂ।
ਓ ਮੰਮਾ, ਮੰਮਾ।
ਤੇ ਇਹ ਇਹਨੇ ਪਹਿਲੇ ਕੱਪੜੇ ਕੱਢੇ ਸੀ ਅਸੀਂ, ਤੇ ਉਹ ਪਾਏ ਨੇ ਕੱਢ ਕੇ, ਦੂਜੇ ਕੱਪੜੇ ਪਾ ਲੈ ਨਾ ਪਾ ਗੰਦੇ ਜੇ।
ਨਹੀਂ ਮੰਮਾ, ਇੱਧਰ ਆਓ ਤੁਸੀਂ ਪਹਿਲਾਂ।
ਤੇ ਇਹ ਕੁੜੀ ਇੱਕ ਮਿੰਟ ਨਹੀਂ ਟਿਕੀ ਹੈਗੀ, ਇਹਨੇ ਪਤਾ ਨਹੀਂ ਕੀ ਕੀ। ਹਾਂ, ਇਹ ਵੇਖ ਇੱਧਰ ਅਜੇ ਖਲਾਰਾ ਪਿਆ ਹੋਇਆ ਵੇ।
ਪਾਰਸਲ ਖੋਲੀਏ? ਪਾਰਸਲ ਖੋਲੀਏ?
ਕੋਈ ਪਾਰਸਲ ਨਹੀਂ ਅਜੇ ਖੋਲਣਾ ਹੈਗਾ, ਬਾਅਦ ਚ ਖੋਲਣਾ ਹੈ, ਅਜੇ ਫ੍ਰੀ ਹੋ ਲੈਣ ਦੇ ਸਾਨੂੰ।
ਹਾਂ।
ਅਜੇ ਇਹ ਵੇਖੋ ਇੱਧਰ ਖਲਾਰਾ ਪਿਆ ਪਿਆ, ਇੱਧਰ ਪਿਆ ਪਿਆ।
ਨਹੀਂ, ਨਹੀਂ, ਖੋਲੋ, ਖੋਲੋ, ਖੋਲੋ।
ਇਹ ਚੱਕਣਾ ਸਾਰਾ ਕੁਝ, ਫੇਰ ਵੇਖਦੇ
ਖੋਲੋ ਪਹਿਲਾਂ।
ਜੀ। ਤੇ ਹੁਣ ਅਸੀਂ ਖਾਦਾ ਕੁਛ ਨਹੀਂ ਸੀ ਉਸ ਟਾਈਮ ਦਾ, ਸਵੇਰ ਦਾ, ਸਵੇਰ ਦੀ ਜਿਹੜਾ ਨਾਸ਼ਤਾ ਕੀਤਾ ਸੀ। ਉਸ ਤੋਂ ਬਾਅਦ ਦਸ ਵਜੇ ਦੇ ਲੱਗੇ ਸੀ ਤੇ ਚਾਰ ਪੰਜ ਵੱਜ ਚੁੱਕੇ ਨੇ ਹੁਣ। ਤੇ ਮੰਮੀ ਨੇ ਸਮੋਸੇ ਸਮੋਸੇ ਮੰਗਾ ਤੇ ਸੀ, ਉਹ ਅਸੀਂ ਹੁਣ ਚਾਹ ਨਾਲ ਖਾਦੇ ਨੇ। ਤੇ ਬਸ ਏਦਾਂ ਹੀ ਦਿਨ ਲੰਘ ਗਿਆ ਅੱਜ, ਨਾ ਨਹਾਏ ਧੋਏ ਨਾ ਕਾਕੇ ਨੂੰ ਅੱਜ ਸਵਾਰਿਆ। ਤੇ ਹੁਣ ਬਸ ਨਹਾਉਂਦੇ ਆ, ਪਹਿਲਾਂ ਇਹ ਵੀ ਖਲਾਰਾ ਚੱਕ ਲਈ, ਹੁਣ ਝਾੜੂ ਵੱਜਣਾ ਸਾਡਾ ਸਵੇਰ ਦਾ ਝਾੜੂ ਪੰਜ ਛੇ ਵਜੇ ਵੱਜਣਾ ਅੱਜ।
ਆ ਵੇਖੋ ਮੂੰਹ ਕਿੱਦਾਂ ਬਣਾ ਰਹੀ ਹੈ।
ਇਹ ਬੜਾ ਇਹਨੇ ਬੜਾ ਦੁਖੀ ਕੀਤਾ ਹੋਇਆ, ਬਹੁਤ ਦੁਖੀ ਕੀਤਾ ਇਹਨੇ।
ਸਵੇਰੇ ਲੈ ਕੇ ਨੀ ਜਾਣਾ ਤੈਨੂੰ ਮੇਲੇ ਤੇ, ਵੇਖੀ ਜਾਈਂ।
ਯਾਰ,
ਸਵੇਰੇ ਕਿਹੜਾ ਮੇਲਾ ਲੱਗਾ ਹੈ?
ਲੱਗਿਆ ਹੈ।
ਸਵੇਰੇ ਸਵੇਰੇ ਫਿਰ ਸਵੇਰੇ ਮੇਲੇ ਦਾ ਇੰਜੋਏ ਨਹੀਂ ਹੁੰਦਾ, ਰਾਤ ਨੂੰ ਹੁੰਦਾ।
ਕੱਲ ਜਾਣਾ ਹੈ ਸ਼ਾਮੀ। ਹਾਂ।
ਓਏ, ਮੈਨੂੰ ਲੱਗਾ ਸਵੇਰੇ,
ਕੱਲ ਸ਼ਾਮੀ।
ਆਹੋ।
ਮੈਨੂੰ ਲੱਗਾ ਸਵੇਰੇ।
ਤੈਨੂੰ ਤਾਂ ਨਹੀਂ ਹੁਣ ਲੈ ਕੇ ਜਾਣਾ, ਜਿਹੋ ਜਿਹੀਆਂ ਤੇਰੀਆਂ ਹਰਕਤਾਂ ਨੇ।
ਨਹੀਂ ਮੰਮਾ, ਮੈਂ ਲਵਾਂ।
ਇਹਨੂੰ ਸਕੂਲੇ ਭੇਜੋ, ਸਕੂਲੇ ਭਾਬੀ ਜੀ, ਸਕੂਲੇ।
ਨਾ, ਮੈਨੂੰ ਨਹੀਂ ਪਤਾ ਹੈ, ਤੂੰ ਤੰਗ ਬੜਾ ਕਰਨੀ ਏ।
ਨਹੀਂ, ਉਹ ਨਹੀਂ ਕਰਨੀ।
ਪਿੱਛੇ ਜਾ ਪਹਿਲਾਂ। ਨਹੀਂ ਲੈ ਕੇ ਜਾਣਾ ਹੀ ਕੋਈ ਨੀ ਉਹ। ਚੱਲ।
ਤੇ ਰਾਤ ਹੋ ਚੁੱਕੀ ਹੈ, ਇਸ ਕਰਕੇ ਹੁਣ ਅਸੀਂ ਵਲੌਗ ਸ਼ੁਰੂ ਕਰ ਰਹੇ ਹਾਂ। ਉਹ ਇਸ ਕਰਕੇ ਕਿ ਨੰਨੂ ਨੇ ਨਾ ਬਹੁਤ ਜ਼ਿਆਦਾ ਕਾਹਲੀ ਪਾਈ ਹੋਈ ਸੀ। ਇਹਦੀ ਪੋਮ ਪੋਮ ਕਿੱਟ ਜਿਹੜੀ ਹੈ ਉਹ ਫਾਈਨਲੀ ਫਾਈਨਲੀ ਆ ਚੁੱਕੀ ਹੈ ਤੇ ਉਹ ਆਪਾਂ ਉਹਦੀ ਅਨਬਾਕਸਿੰਗ ਕਰਨ ਲੱਗੇ ਹਾਂ। ਤੇ ਨੰਨੂ ਮੇਰੇ ਬਿਲਕੁਲ ਸਾਹਮਣੇ ਬੈਠੀ ਹੈ ਤੇ ਕਾਹਲੀ ਪਈ ਹੋਈ, ਉਹਨੂੰ ਬਾਰ-ਬਾਰ ਪਾੜੀ ਜਾਂਦੀ ਪਾੜੀ ਜਾਂਦੀ। ਸਬਰ ਕਰੋ, ਰੁਕੋ ਜਰਾ। ਆਹ ਦੇਖੋ, ਹੈਂ,
ਦਿਮਾਗ ਖਾ ਗਈ ਮੇਰਾ ਦਿਮਾਗ।
ਇੱਕ ਹੋਰ ਚੀਜ਼ ਹੈ, ਇੱਕ ਹੋਰ ਚੀਜ਼ ਹੈ, ਇੱਕ ਹੋਰ ਚੀਜ਼ ਹੈ।
ਸਾਰਿਆਂ ਦਾ ਦਿਮਾਗ ਖਾ ਗਈ ਇਹ। ਕਿਹੜੀ ਚੀਜ਼?
ਦੱਸਾਂ?
ਹਾਂ, ਉਹ ਭਰਾਵਾ, ਮੈਂ ਕਿਹਾ ਪਤਾ ਨਹੀਂ ਕਿਹੜੀ ਚੀਜ਼ ਹੈ। ਦੱਸ, ਹਟ ਜਾ ਭਰਾਵਾ, ਮੈਨੂੰ ਬੋਲ ਤੇ ਲੈਣ ਦਾ।
ਹੱਥ ਤੇ ਨਾ ਲਵਾ ਲਈ।
ਅੱਛਾ,
ਤੇ ਆਹ ਦੇਖੋ ਜੀ parcel ਇਹਦਾ, ਤੇ ਆ ਜਿਹੜਾ ਪੋਲੀਥੀਨ ਹੈ ਕਿੰਨਾ ਸੋਹਣਾ ਹੈ ਨਾ ਰੈਪਰ ਇਹਦਾ।
ਹਮ
ਮਨਪ੍ਰੀਤ, ਰੈਪਰ ਕਿੰਨਾ ਸੋਹਣਾ ਨਾ।
ਹਾਂਜੀ। ਹੂੰ।
ਚਲੋ।
ਤੇ ਫਾਈਨਲੀ ਰੈਪਰ ਆ ਚੁੱਕਿਆ ਤੇ ਨੰਨੂ ਹੁਣ ਇਹਦੀ ਕਰਨ ਲੱਗੀ ਹੈ ਅਨਬਾਕਸਿੰਗ। ਠੀਕ ਹੈ, ਕਰੋ ਜੀ, ਚਲੋ ਜੀ,
ਉਹਨੂੰ ਕਰੋ ਰੋਟੀ।
ਚਲੋ ਜੀ, ਕਰੋ ਜੀ,
ਹਾਂ ਹਾਂ, ਇਧਰ ਆ ਜਾ।
ਲਓ ਜੀ।
ਪਾਪਾ, ਤੁਸੀਂ ਕਰੋ, ਮੈਂ ਵਲੌਗ ਬਣਾਉਂਦੀ।
ਹਾਂ ਹਾਂ, ਬਣਾਓ,
ਚਲੋ ਚਲੋ ਚਲੋ।
ਕਰੋ ਤੁਸੀਂ ਅਨਬਾਕਸਿੰਗ ਕਰੋ। ਨਹੀਂ ਨਹੀਂ, ਅਨਬਾਕਸਿੰਗ ਕਰੋ, ਅਨਬਾਕਸਿੰਗ। ਹਾਂ ਹਾਂ, ਚੋ ਤੂੰ ਬਣਾ, ਮੈਂ ਮੈਂ ਕਰਾਂ ਮੈਂ ਕਰਾਂ
ਐ ਮੈਂ
ਹਾਂ,
ਚੱਲ ਆ ਫਿਰ, ਆ ਜਾ। ਮੈਂ ਹੁਣ ਫਟਾਫਟ ਓਪਨਿੰਗ ਕਰ ਦਵਾਂ ਕਿਉਂਕਿ ਇਹਨੇ ਬਹੁਤ ਜ਼ਿਆਦਾ ਟਾਈਮ ਲਾ ਦੇਣਾ ਨੰਨੂ ਨੇ।
ਕਾਲੀ
ਏ
ਤੇ ਕਾਕਾ ਇੱਧਰ ਸਾਡਾ ਰੋ ਰਿਹਾ ਹੁਣ, ਉੱਠ ਗਿਆ ਨੀਂਦ ਤੋਂ, ਜਾਗ ਗਿਆ।
ਅయ్యੋ ਨਾ ਕਾਕਾ ਉੱਠਿਆ ਏ ਕਾਕੂ ਮੇਰਾ ਪੁੱਤੂ ਉੱਠਿਆ।
ਓਏ
ਹੋਰ ਡੱਬੇ 'ਚ
ਵਾਓ, ਹਾਂਜੀ, ਤੇ ਇਹ ਨਿਕਲਿਆ ਵਿੱਚੋਂ ਤੇ ਮੈਂ ਹੈਰਾਨ ਆ ਵੀ ਆਹ ਡੱਬਾ ਮੈਂ ਐਕਸਪੈਕਟ ਨਹੀਂ ਸੀ ਕੀਤਾ ਵੀ ਆਹ ਨਿਕਲੇਗਾ।
ਚਲੋ। ਇਹ ਡੱਬਾ
ਆਹ ਦੇਖੋ, ਇਹ ਆਹ ਦੇਖੋ, ਆਹ ਦੇਖੋ,
ਭਾਰੀ ਜਿਹਾ ਲੱਗ ਰਿਹਾ ਹੈ ਨਾ।
ਆਹ ਦੇਖੋ, ਘੈਂਟ ਲੱਗ ਰਿਹਾ ਨਾ।
ਹਮ
ਤੇ ਹੁਣ ਫਾਈਨਲੀ ਆਪਾਂ ਦੇਖਦੇ ਹਾਂ ਇਹਦੇ ਵਿੱਚੋਂ ਕੀ ਨਿਕਲਦਾ। ਥੋੜਾ ਕਲੋਜ਼ ਆ ਜਾਓ। ਤੇ ਹੁਣ ਵਿੱਚੋਂ ਦੇਖਦੇ ਹਾਂ ਆਪਾਂ ਕੀ ਨਿਕਲਦਾ।
ਕਲੋਜ਼ ਕਲੋਜ਼, ਫੋਕਸ ਕਰੋ।
ਆਹ ਇਹਨਾਂ ਨੂੰ ਇਹ ਤਾਂ ਫੜ ਵੀ ਸਕਦੀ ਆ,
ਇਹ ਇਹ 'ਚ ਨਾ ਪਾ ਸਰੋਂ ਦਾ ਤੇਲ।
ਘੈਂਟ ਨਾ। ਆਹੋ ਯਾਰ, ਪਲਾਸਟਿਕ ਹੈ ਮੰਮੀ।
ਹਾਂ,
ਮੰਮੀ ਕਹਿੰਦੇ ਅੱਜ ਸਰੋਂ ਦਾ ਤੇਲ ਪਾ ਲਾਂਗੇ।
ਹੈ ਨਾ।
ਨਹੀਂ, ਸਰੋਂ ਦਾ ਤੇਲ ਤੂਲ ਨਹੀਂ ਪਾਣਾ, ਮੇਰੀ ਬਾਂਡੂ।
ਤੇ ਤੇ ਲਓ ਜੀ, ਆ ਲਓ ਜੀ,
ਟ੍ਰਾਂਸਪੇਰੈਂਟ
ਨਮਕ, ਲੂਣ, ਮਿਰਚ, ਹਲਦੀ। ਲਓ ਜੀ, ਪਹਿਲਾਂ ਸਭ ਤੋਂ ਸਟੋਨ, ਇਹ ਸਟੋਨ ਨਿਕਲੇ ਨੇ।
ਸਟੋਨ।
ਫਿਰ ਇਹ ਇਹ ਸਪਾਰਕਲ ਕਲਰ, ਦੋ,
ਇੱਕ ਹੋਰ।
ਦਿੱਲੀ ਤੋਂ ਦਿੱਲੀ ਤੋਂ ਆਇਆ।
ਤਿੰਨ ਸਪਾਰਕਲ ਕਲਰ, ਚਾਰ, ਇਹ ਕੀ ਹੈ?
ਹੈਂ? ਆਰਾ ਟੱਕਣੀ।
ਇਹ ਵੀ ਸਪਾਰਕਲ ਦੇ।
ਲਓ ਜੀ, ਇਹਦੇ ਪੌਮ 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 ਨੇ ਇਹ ਪੌਮ ਪੌਮ।
ਇਹ ਪੰਪਮ ਨਹੀਂ ਨੇ, ਪੰਪਮ ਤੇ ਐ ਨੇ।
ਅੱਛਾ, ਇਹ ਇਹ ਵੀ ਪੌਮ ਪੌਮ ਨੇ, ਇਹ ਵੀ ਪੌਮ ਪੌਮ ਨੇ, ਉੱਤੇ ਉਹ ਦੂਸਰੇ ਪੌਮ ਪੌਮ ਨੇ, ਇਹ ਅਲੱਗ ਤਰ੍ਹਾਂ ਦੇ ਪੌਮ ਪੌਮ ਨੇ।
ਇਹ ਆਈਜ਼।
ਹਟ ਜਾਣਾ ਯਾਰ, ਇੱਕ ਬੰਦਾ ਕੱਢ ਲਵੇ ਨਾ। ਇਹ ਆਈਜ਼,
ਇਹਦੇ ਵਿੱਚ ਹੀ ਸਮਾਨ ਪਾਇਆ।
ਠੀਕ ਹੈ। ਤੇ ਉਸ ਤੋਂ ਬਾਅਦ ਆਹ ਕੀ ਹੈ?
ਇਹ ਮੋਟਰ।
ਇਹ ਤੇਰੇ ਸਿਰ ਤੇ ਲਾਉਣ ਵਾਲੇ ਪੂੰਛਾਂ ਜੀਆਂ,
ਨਹੀਂ ਨਹੀਂ ਨਹੀਂ।
ਇਹ ਪੂੰਛਾਂ ਜੀਆਂ ਨੇ, ਠੀਕ ਹੈ।
ਪੂੰਛਾਂ
ਉਸ ਤੋਂ ਬਾਅਦ ਹਾਂ, ਮੁਰਗੀ ਦੇ ਖੰਭ ਹੈ ਨਾ।
ਮੁਰਗੀ ਦੇ ਖੰਭ ਨੇ ਇਹ, ਮੁਰਗੀ ਦੇ
ਤੋੜ ਕੇ ਲੈ ਕੇ ਆਏ ਨੇ।
ਤੇ ਉਹ ਕੀ ਆ ਭਰਾਵਾ, ਕੀੜੇ ਜੇ ਲੰਬੇ ਲੰਬੇ ਮਲੱਪ ਜੇ ਮਲੱਪ ਜੇ ਨਿਕਲੇ ਨੇ, ਮਲੱਪ ਜੇ ਨਿਕਲੇ ਨੇ।
ਕਲਰ ਕੀਤੇ ਹੋਏ ਨੇ। ਇਹ ਉਹ ਨੇ।
ਮੋਟਾ।
ਜਾਂ ਤੇ ਤੂੰ ਕਰ ਲੈ ਜਾਂ ਮੈਨੂੰ ਕਰ ਲੈਣ ਦੇ।
ਮੈਂ ਕਹਣਾ
ਉਹ ਲੜ ਪਏ, ਲੜ ਪਏ, ਲੜ ਪਏ।
ਤੇ ਆ ਬਟਨਸ, ਇਹ ਆਪਣੇ ਇੱਥੇ ਤੂੰ ਸ਼ਰਟਾਂ ਤੇ ਲਾ ਲਈ।
ਬਟਨ।
ਤੇਰੀ ਸ਼ਰਟ ਦਾ ਮੈਂ ਬਟਨ ਸੋਹਣੀਏ।
ਮੈਂ ਤੋੜ ਦੇਣਾ ਬਟਨ ਤਾਂ ਦੂਸ
ਤੇ ਯਾਰ ਕਾਫੀ ਕੁਝ ਨਿਕਲ ਰਿਹਾ ਬਾਈ ਵਿੱਚੋਂ। ਤੇ ਓ ਮਾਈ ਗੋਡ, ਕੁਲਫੀਆਂ ਦੇ ਡੰਡੇ, ਸਟਿਕਸ, ਕੁਲਫੀਆਂ ਦੇ ਡੰਡੇ।
ਡਨ। ਹੋਰ ਵੀ ਬਹੁਤ ਕੁਛ ਹੈ ਯਾਰ।
ਤੇ ਉਸ ਤੋਂ ਬਾਅਦ ਸੀਜ਼ਰ,
ਸੀਜ਼ਰ।
ਸਾਂਭ ਲੈਣੀ ਹੁਣ ਸੀਜ਼ਰ, ਇਹਨੂੰ ਹੁਣ ਦੇਣੀ।
ਮੈਂ
ਉਸ ਤੋਂ ਬਾਅਦ ਸਟਾਰਸ, ਇਹ ਕਿਹੜੇ ਸਟਾਰਸ ਨੇ?
ਪੇਸਟਿੰਗ ਹੋਣੀ ਨੇ, ਪੇਸਟ
ਉਸ ਤੋਂ ਬਾਅਦ ਉਹ ਇਹ match sticks, match box sticks,
ਅੱਗੇ ਵੀ ਅੱਗੇ ਵੀ ਇਹਨੂੰ ਕੈਂਚੀ ਅੱਗੇ ਵੀ
ਕਲਰਡ ਨੇ ਇਹ ਸਾਰੀਆਂ
coloured coloured match box sticks.
ਮਿਲੀ ਤੇ ਭੁੱਲ ਗਈ ਬਿਲਕੁਲ ਕੀ ਐ ਕੱਲ ਨੂੰ ਮੈਂ ਇਹਦਾ ਮੰਗਾਇਆ ਸੀ।
Next, oh my God, ਆ ਗਈ ਸਟੋਨਸ, ਸਿੱਪੀਆਂ ਸਟੋਨਸ। ਉਸ ਤੋਂ ਬਾਅਦ ਲਾਸਟ ਆਈਟਮ, ਕਾਫੀ ਵੱਡੀ ਆਈਟਮ ਹੈ
ਦਿੱਲੀ ਤੋਂ ਆਇਆ ਕਹਿੰਦੇ।
ਤੇ ਹਾਂ, ਇਹ ਦਿੱਲੀ ਤੋਂ ਆਇਆ ਸ਼ਾਇਦ।
ਦਿੱਲੂ ਤਾਂ ਆਇਆ ਨਾ, ਦਿੱਲੂ ਦਿੱਲੂ।
ਤੇ ਨਹੀਂ, ਲਾਸਟ ਨਹੀਂ ਹੈਗੀ, ਇਸ ਤੋਂ ਬਾਅਦ ਵੀ ਬਹੁਤ ਕੁਝ ਹੈ। ਬਹੁਤ ਕੁਝ ਨਹੀਂ, ਥੋੜੀਆਂ ਜਿਹੀ ਆਈਟਮ। ਆਹ ਦੇਖੋ, A B C, ਵਾਹੋ।
ਹੁਣ ਥੋੜੀਆਂ ਹਾਂਜੀ, ਹੁਣ ਪੇਪਰ ਦੇ ਨਿਕਲਣ ਵਾਲੇ।
ਤੇ ਆ ਕੀ ਹੈ?
ਪਿੰਕ ਪਿੰਕ
ਸ਼ੀਟਸ।
ਖਰਾਬ ਹੋ ਗਈ ਹੈ ਤਾਂ।
ਹੈ
ਨਹੀਂ ਨਹੀਂ, ਇਹ ਨਹੀਂ, ਇਹ ਸਾਰੀਆਂ ਸ਼ੀਟਸ ਨੇ।
ਤੇ ਇਹ ਸ਼ੀਟਸ ਨੇ, ਕਲਰ ਸ਼ੀਟਸ,
ਯਾਰ, ਕਾਫੀ ਕੁਛ ਨਿਕਲ। ਓ ਇੱਕ ਸ਼ੀਟ ਥੱਲੇ ਡਿੱਗੀ, ਚੱਕ ਲਿਆ ਨੂੰ।
ਗਈ, ਬੈੱਡ ਦੇ ਥੱਲੇ ਗਈ, ਹੁਣ ਕੱਢ ਲਈ ਬਾਅਦ ਚ।
ਓ ਕੱਢ।
ਹਾਂ, ਚਾਰ ਪੰਜ ਕਲਰ ਨੇ। ਇੱਕ ਲਾਸਟ ਲਾਸਟ ਲਓ ਜੀ, ਖਾਲੀ ਡੱਬਾ।
ਇਹ ਡੱਬਾ ਤੇ ਬੜਾ ਵਧੀਆ।
ਡੱਬਾ ਘੈਂਟ ਆ ਪਰ ਆ ਖਾਲੀ।
ਕੀ ਪਾਵਾਂਗੇ?
ਆਪਾਂ
ਕੁਛ ਨਹੀਂ ਪਾਣਾ।
ਇਹ ਸਾਰਾ ਕੁਝ ਨਿਕਲਿਆ ਤੇ ਇਹ ਹੁਣ ਨੰਨੂ ਦੇਖੋ ਕੀ ਕਰਾਫਟਿੰਗ ਕਰਦੀ ਹੈ, ਹਨਾ?
ਡੱਬੇ ਦੀ ਵੀ ਕੁਆਲਿਟੀ ਠੀਕ ਹੈ, ਵਧੀਆ ਹੈ।
ਵਧੀਆ। ਇਹ 'ਚ ਆਪਾਂ ਕੀ ਖੰਡ ਪਾ ਸਕਦੇ ਹਾਂ, ਨਮਕ, ਤੇਲ, ਸਰੋਂ ਦਾ ਤੇਲ, ਸਰੋਂ ਦਾ ਤੇਲ ਪਾ ਸਕਦੇ ਹਾਂ ਕਿਉਂਕਿ ਕਾਫੀ ਵੱਡਾ ਡੱਬਾ ਹੈ ਤੇ ਪ੍ਰੋਪਰ ਇਹਦਾ ਢੱਕਣ ਵੀ ਹੈ।
ਪਾਗਲ ਹੋ। ਨਹੀਂ, ਪਾਗਲ ਹੋ। ਨਹੀਂ, ਮੈਨੂੰ ਪਤਾ ਤੁਸੀਂ ਪਾਗਲ ਹੋ ਗਏ ਹੋ। ਨਹੀਂ ਨਹੀਂ ਨਹੀਂ, ਮੈਂ ਨਹੀਂ ਪਾਣ ਦੇਣਾ, ਮੈਂ
ਹੈਂ?
ਅੱਛਾ ਅੱਛਾ, ਨਹੀਂ ਪਾਉਂਦੇ ਪੁੱਤ, ਨਹੀਂ ਪਾਉਂਦੇ।
ਨਹੀਂ ਪਾਣ।
ਜਦੋਂ ਤੂੰ ਇਹ ਸਾਰਾ ਕੁਝ ਬਰਬਾਦ ਕਰਤਾ ਨਾ, ਤੇਰਾ ਡੱਬਾ ਕੰਮ ਆਏ।
ਹਾਂ, ਤੇ ਸਿਰਫ ਕੱਢਣੇ ਨੇ ਤਿੰਨ, ਦੋ ਦਿਨ ਤੋਂ ਵੱਧ ਕੇ ਤਿੰਨ ਬਾਰ।
ਹਾਂ,
ਆ ਜਿਹੜਾ ਅੱਜ ਜਿਹੜਾ ਤੁਸੀਂ ਅੱਜ ਕਲਰ ਲੈ ਕੇ ਆਏ ਹੋ ਨਾ, ਇੱਕ ਦਿਨ ਵੀ ਨਹੀਂ ਕੱਢਿਆ।
ਇਸ ਤੋਂ ਬਾਅਦ ਚਾਰ ਦਿਨ ਨਹੀਂ ਕੱਢਣੇ।
ਬਸ ਚਾਰ ਪੰਜ ਦਿਨ। ਅੱਜ ਇੰਨੇ ਸਾਰੇ ਕਲਰ, ਪਰਸੋਂ ਇੰਨੇ ਸਾਰੇ ਡੈਡੀ ਨੇ ਇਹਨੂੰ ਸਟੋਨ ਪਤਾ ਨਹੀਂ <coughs> ਕੀ ਕੀ ਲੈ ਕੇ ਦਿੱਤਾ, ਇੰਨੇ ਕਲਰ, ਉਹ ਵੀ ਸਾਰੇ ਬਰਬਾਦ ਕਰਤੇ। ਸਟਿੱਕਰਸ ਇੰਨੇ ਲੈ ਕੇ ਦਿੱਤੇ, ਸਾਰੇ ਬਰਬਾਦ ਕਰਤੇ। ਹੁਣ ਚਲੋ ਕੋਈ ਗੱਲ ਨਹੀਂ, ਵੈਸੇ ਬੱਚੇ ਖਰਾਬ ਹੀ ਕਰਦੇ ਹੁੰਦੇ ਨੇ, ਪਰ ਇਹ ਵੀ ਦੇਖਣਾ ਹੁੰਦਾ ਵੀ ਕਿੰਨੇ ਦਿਨ ਚ ਖਰਾਬ ਕਰਦੇ ਨੇ। ਇਹ ਬੜੀ ਜਲਦੀ ਖਰਾਬ ਕਰੇਗੀ ਤੇ ਫੇਰ ਇਹ ਡੱਬਾ ਆਪਣੇ ਕੰਮ ਆਏਗਾ।
ਮੈਂ ਤਾਂ ਕੋਈ ਜ਼ਿਆਦਾ ਵਿਗਾੜਦੀ ਨਹੀਂ।
ਫਿਲਹਾਲ ਇਹ ਡੱਬਾ ਇਹਨੇ ਨਹੀਂ ਦੇਣਾ, ਠੀਕ ਹੈ?
ਨਹੀਂ, ਮੈਂ
ਤੇ ਇੱਧਰ ਰਹਿ ਨਾ ਯਾਰ, ਮੇਰੇ ਕੋਲ ਲੈ ਰਹਿ ਨਾ, ਤਾਂ ਹੀ ਵੀਡੀਓ ਚ ਆਏਂਗੀ। ਤੂੰ ਉੱਧਰ ਉੱਧਰ ਫਿਰੀ ਜਾਨੀ ਹੈ ਤੇ ਤੇਰਾ ਹੀ ਹੈ, ਮੈਂ ਥੋੜੀ ਖੇਡਣਾ ਇਹਦੇ ਨਾਲ।
ਲਾ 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 ਲਾ, ਮੈਂ ਤੇ ਜਾਂਦੀ ਹਾਂ ਸਰੋਂ ਦਾ ਤੇਲ ਲੈਣ, ਬਾਏ।
ਲੈ
ਉਹ ਸੱਚੀ ਮੁੱਚੀ ਨਾਲ ਵਿੱਚ ਤੇਲ ਪਾ ਦੇ, ਵੇਖੀ। ਇਹ ਚ ਆਪਣਾ ਸਮਾਨ ਪਾ ਲਿਆ ਪਾਗਲੇ।
ਚਲੋ, ਇੰਨਾ ਸਾਰਾ ਸਮਾਨ ਆ, ਦੇਖੋ ਭਾਈ।
ਚਲੋ ਅਸੀਂ।
ਲਿਆ ਕੇ ਦੇ ਅੱਗੇ ਰੱਖੋ, ਸਾਰੇ ਤੋੜ ਪਾੜ ਕੋਈ ਕਰੇਗਾ। ਤੂੰ ਵੇਖੀ ਸਹੀ, ਅਜੇ ਵੇਖੀ, ਇੱਕ ਵੀ ਇਹਦੀ ਚੀਜ਼ ਨਹੀਂ
ਮੈਂ ਨਹੀਂ ਰੱਖਣ।
ਨੰਨੂ ਆ ਜਾ ਓਏ।
ਛੱਡਣੀ ਕਰਨੀ ਇਹਨੇ, ਹੈਨਾ?
ਹੈਂ, ਹਾਂ, ਜਾਕਮ ਚੀਜ਼ਾਂ ਦੀਆਂ ਤੋੜਿਆ ਕਰੇਗਾ ਨੰਨੂ ਦੀਆਂ।
ਇਹਦੀਆਂ ਹਾਕਮ ਨੇ ਚੀਜ਼ਾਂ ਤੋੜ ਫਾੜ ਕਰ।
ਚੱਲ ਆ ਨੰਨੂ ਓਏ, ਇੱਧਰ ਆ ਬੈੱਡ ਤੇ।
ਕਿਉਂ? ਕੁਛ
ਇੱਕ ਸ- ਇੱਕ ਇਮੇਜ ਖਿੱਚੀ ਆਪਾਂ, ਥੰਬਨੇਲ ਲਈਏ।
ਕੁਛ ਆਰਟ ਐਂਡ ਕਰਾਫਟਸ ਬਣਾਉਣਾ।
ਥੰਬਨੇਲ, ਹਾਂ।
ਪਾਪਾ, ਇਹ ਤਾਂ ਮੈਂ ਬੈੱਡ ਬਣਾਉਣਾ ਸਿੱਖਿਆ।
ਕਹਿੰਦਾ ਦਸ ਵਜੇ ਆਉਣਾ ਤੇ ਦਸ ਤੇ ਵੱਜਣ ਵਾਲਾ। ਮੰਨੀ।